ਕਾਰਪੋਰੇਟ ਘਰਾਣੇ ਦੇ ਖਿਲਾਫ ਲਗਾਤਾਰ ਕਿਸਾਨ ਲੜਾਈ ਲੜ ਰਿਹਾ। ਕਿਸਾਨ ਚਾਹੁੰਦਾ ਕਿ ਕਾਰਪੋਰੇਟ ਘਰਾਣੇ ਖੇਤੀ ਤੋਂ ਬਾਹਰ ਰਹਿਣ, ਦੇਸ਼ ਦੀ ਖੇਤੀ ਦੇ ਉੱਪਰ ਕਿਸੇ ਵੀ ਤਰੀਕੇ ਦੇ ਨਾਲ ਕਾਰਪੋਰੇਟ ਇਨਵੈਸਟਮੈਂਟ ਨਾ ਹੋ ਸਕੇ। ਇਸੇ ਗੱਲ ਨੂੰ ਲੈ ਕੇ ਕਿਸਾਨਾਂ ਨੇ ਇੱਕ ਵੱਡਾ ਅੰਦੋਲਨ ਕੀਤਾ ਸੀ, ਜਿਹੜਾ ਅੰਦੋਲਨ ਕਿੰਨਾ ਚਿਰ ਦਿੱਲੀ ਦੇ ਵਿੱਚ ਚੱਲਿਆ ਤੇ ਅੱਜ ਵੀ ਇੱਕ ਅੰਦੋਲਨ ਸ਼ੰਭੂ ਬਾਰਡਰ ਤੇ ਚੱਲ ਰਿਹਾ। ਇਹ ਸਾਰੀਆਂ ਗੱਲਾਂ ਹੈਗੀਆਂ ਨੇ ਐਮਐਸਪੀ ਨੂੰ ਲੀਗਲ ਬਣਾਇਆ ਜਾਵੇ ਤੇ ਕਿਸੇ ਤਰੀਕੇ ਦੇ ਨਾਲ ਕਾਰਪੋਰੇਟ ਦੀ ਜਿਹੜੀ ਦਖਲ ਹੈ ਖੇਤੀ ਦੇ ਵਿੱਚ ਉਹ ਰੋਕੀ ਜਾਵੇ। ਤੇ ਅੱਜ ਇਸ ਵੇਲੇ ਮੈਂ ਰਾਜਪੁਰਾ ਦੇ ਵਿੱਚ ਮੌਜੂਦ ਹਾਂ, ਜਿੱਥੇ ਐਸਕੇਐਮ ਨੇ ਇੱਕ ਕਾਲ ਦਿੱਤੀ ਸੀ। ਉਹ ਕਾਲ ਸੀ ਕਿ ਪੂਰੇ ਦੇਸ਼ ਪੱਧਰ ਦੇ ਉੱਪਰ, ਤਹਿਸੀਲ ਪੱਧਰ ਤੇ ਜ਼ਿਲ੍ਹਾ ਪੱਧਰ ਦੇ ਉੱਪਰ ਕਿਸਾਨ ਜਥੇਬੰਦੀਆਂ ਜਿਹੜੀਆਂ ਐਸਕੇਐਮ ਦਾ ਹਿੱਸਾ ਨੇ, ਉਹ ਜਥੇਬੰਦੀਆਂ ਆਪਣੇ ਰੋਸ ਪ੍ਰਦਰਸ਼ਨ ਕਰਨਗੀਆਂ, ਆਪਣੇ ਮੰਗ ਪੱਤਰ ਦੇਣਗੀਆਂ। ਇਹਦੇ 'ਚ ਤਮਾਮ ਮੰਗਾਂ ਸ਼ਾਮਲ ਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਮੇਰੇ ਪਿੱਛੇ ਦੀਆਂ ਤਸਵੀਰਾਂ ਦੇਖੋ, ਫਿਰ ਆਪਾਂ ਮੰਗਾਂ ਤੇ ਗੱਲਬਾਤ ਕਰਦੇ ਹਾਂ। ਇਹ ਇਹ ਤੁਸੀਂ ਜਿਹੜਾ ਇਕੱਠ ਹੈ, ਇਹ ਇਕੱਠ ਕਿਸਾਨਾਂ ਦਾ ਦੇਖ ਰਹੇ ਹੋ, ਜਿਹੜਾ ਰਾਜਪੁਰਾ ਤਹਿਸੀਲ ਪੱਧਰ ਦੇ ਉੱਪਰ ਹੋਇਆ ਹੋਇਆ। ਸਾਹਮਣੇ ਕਿਸਾਨਾਂ ਦੀ ਸਟੇਜ ਚੱਲ ਰਹੀ ਆ ਤੇ ਇਸ ਪਾਸੇ ਕਿਸਾਨ ਬੈਠੇ ਨੇ। ਇਸ ਤੋਂ ਇਲਾਵਾ ਆਲੇ ਦੁਆਲੇ ਵੀ ਤੁਸੀਂ ਦੇਖੋ ਕਿ ਤਹਿਸੀਲ ਪੱਧਰ ਦੇ ਉੱਪਰ ਜਿੰਨੇ ਕਿਸਾਨ ਨੇ, ਕਿਸਾਨ ਉਹ ਬੈਠੇ ਨੇ।
ਕਿਸਾਨ ਮਜ਼ਦੂਰ ਦਾ ਨਾਰਾ ਜ਼ਰੂਰ ਲਾਉਂਦੇ ਹਾਂ, ਪਰ ਜਦੋਂ ਸੰਯੁਕਤ ਕਿਸਾਨ ਮੋਰਚਾ ਬਣਿਆ,
ਇੱਥੇ ਡਾਕਟਰ ਦਰਸ਼ਨਪਾਲ, ਗੁਰਮੀਤ ਸਿੰਘ ਦਿੱਤੂਪੁਰ ਜਿਹੜੇ ਵੱਡੇ ਕਿਸਾਨ ਆਗੂ ਨੇ, ਸਾਰੇ ਕਿਸਾਨ ਆਗੂ ਇੱਥੇ ਇਹ ਪਹੁੰਚੇ ਨੇ। ਇਸ ਤੋਂ ਇਲਾਵਾ ਆਲੇ ਦੁਆਲੇ ਪਿੰਡਾਂ ਦੇ ਜਿਹੜੇ ਲੋਕ ਨੇ, ਇਹ ਲੋਕ ਵੀ ਪਹੁੰਚੇ ਨੇ ਇੱਥੇ ਤੇ ਧਰਨੇ ਨੂੰ ਪੂਰੀ ਸਪੋਰਟ ਮਿਲ ਰਹੀ ਆ, ਇਲਾਕੇ ਦਾ ਸਮਰਥਨ ਹੈ ਧਰਨੇ ਨੂੰ। ਕਿਸਾਨ ਜਥੇਬੰਦੀਆਂ ਤਮਾਮ ਜਿਹੜੀਆਂ ਐਸਕੇਐਮ ਦਾ ਹਿੱਸਾ ਨੇ, ਉਹ ਸਾਰੀਆਂ ਜਥੇਬੰਦੀਆਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਨੇ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਅਸੀਂ ਸਟੇਜ ਵਾਲੇ ਪਾਸੇ ਵੀ ਲੈ ਕੇ ਚੱਲੀਏ ਤਾਂ ਸਟੇਜ ਵਾਲੇ ਪਾਸੇ ਵੀ ਤੁਸੀਂ ਦੇਖੋਗੇ ਕਿ ਸਟੇਜ ਚੱਲ ਰਹੀ ਹੈ, ਸਾਹਮਣੇ ਕਿਸਾਨ ਨੇ, ਕਿਸਾਨ ਆਪਣੇ ਵਿਚਾਰ ਨੇ ਜਿਹੜੇ ਉਹ ਵਿਚਾਰ ਸੁਣ ਰਹੇ ਨੇ।
ਸੰਬੰਧ ਚ ਅਸੀਂ ਸਮੂਹ ਦੇ ਪ੍ਰਧਾਨ ਨੇ
ਸਾਹਮਣੇ ਡਾਕਟਰ ਦਰਸ਼ਨਪਾਲ ਬੈਠੇ ਨੇ, ਗੁਰਮੀਤ ਸਿੰਘ ਦਿੱਤੂਪੁਰ ਬੈਠੇ ਨੇ ਜਾਂ ਹੋਰ ਜਿਹੜੇ ਸਥਾਨਕ ਕਿਸਾਨ ਆਗੂ ਨੇ, ਉਹ ਕਿਸਾਨ ਆਗੂ ਬੈਠੇ ਇੱਥੇ ਸੁਣ ਰਹੇ ਨੇ ਤੇ ਜਿਹੜੇ ਬੁਲਾਰੇ ਨੇ, ਬੁਲਾਰੇ ਉਹ ਬੋਲ ਰਹੇ ਨੇ।
ਐਮਐਲਏ ਦੀ ਮੰਗ ਸੀ ਕਿ ਬਾਹਰ ਤੋਂ ਆਊਗੀ ਆਪਣੀ
ਤਮਾਮ ਤਰ੍ਹਾਂ ਦੀਆਂ ਮੰਗਾਂ ਨੇ ਕਿਸਾਨਾਂ ਦੀਆਂ ਕਿ ਐਮਐਸਪੀ ਨੂੰ ਲੀਗਲ ਬਣਾਇਆ ਜਾਵੇ। ਇਸ ਤੋਂ ਇਲਾਵਾ ਲਖੀਮਪੁਰ ਦਾ ਇਨਸਾਫ ਹੋ ਗਿਆ, ਲਖੀਮਪੁਰ ਇਨਸਾਫ ਦੇ ਨਾਲੋਂ ਨਾਲ ਬਿਜਲੀ ਬਿੱਲ ਹੋ ਗਿਆ, ਪਰਾਲੀ ਬਿੱਲ ਹੋ ਗਿਆ, ਇਹ ਸਾਰੀਆਂ ਚੀਜ਼ਾਂ, ਕਿਸਾਨਾਂ ਦੀ ਪੈਨਸ਼ਨ ਸਕੀਮ ਹੋ ਗਈ ਜਾਂ ਕਿਸਾਨਾਂ ਦਾ ਕਰਜ਼ਾ ਮਾਫੀ ਹੋ ਗਈ, ਇਹ ਸਾਰੀਆਂ ਗੱਲਾਂ ਕਹਿੰਦੇ ਨੇ ਕਿਸਾਨ ਕਿ ਸਾਨੂੰ ਇਹਨਾਂ ਚੀਜ਼ਾਂ ਦੇ ਉੱਪਰ ਸਰਕਾਰ ਸਹਿਮਤੀ ਜਤਾਵੇ। ਪਿਛਲੇ ਦਿਨੀ ਤੁਸੀਂ ਦੇਖਿਆ ਹੋਊਗਾ ਕਿ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਸੁਰਜੀਤ ਸਿੰਘ ਫੂਲ ਉਹ ਪਿਛਲੇ ਦਿਨੀ ਮਿਲ ਕੇ ਆਏ ਸੀ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਨੂੰ ਇਹਨਾਂ ਮੰਗਾਂ ਨੂੰ ਲੈ ਕੇ। ਉਸ ਤੋਂ ਬਾਅਦ ਐਸਕੇਐਮ ਦੇ ਲੀਡਰ ਬਲਵੀਰ ਸਿੰਘ ਰਾਜੇਵਾਲ ਜਾਂ ਤਮਾਮ ਹੋਰ ਲੀਡਰ ਜਿਹੜੇ ਐਸਕੇਐਮ ਦੇ ਹਿੱਸਾ ਨੇ, ਡਾਕਟਰ ਦਰਸ਼ਨਪਾਲ, ਉਹ ਵੀ ਜਾ ਕੇ ਰਾਹੁਲ ਗਾਂਧੀ ਨੂੰ ਮਿਲੇ ਸੀ ਤੇ ਰਾਹੁਲ ਗਾਂਧੀ ਨਾਲ ਤਮਾਮ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਕਿ ਇਹਨਾਂ ਚੀਜ਼ਾਂ ਦੇ ਉੱਪਰ ਸਰਕਾਰਾਂ ਸਾਡੇ ਨਾਲ ਸਹਿਮਤੀ ਜਤਾਉਣ, ਤੁਸੀਂ ਆਪੋਜੀਸ਼ਨ ਦੇ ਵਿੱਚੋਂ ਤੁਸੀਂ ਸਾਡੀ ਆਵਾਜ਼ ਪਾਰਲੀਮੈਂਟ ਦੇ ਫਲੋਰ ਦੇ ਉੱਪਰ ਉਠਾਓ। ਸੋ ਦੋਸਤੋ, ਤੁਸੀਂ ਰਾਜਪੁਰਾ ਤੋਂ ਸਾਡੇ ਨਾਲ ਇਸ ਵੇਲੇ ਜੁੜੇ ਸੀ।